ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ ਜੀ, ਪਲੀਜ਼ ਜਿਹੜੇ ਮੇਰੇ ਭੈਣ ਭਰਾ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਲਾਈਕ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰਿਓ। ਤੇ ਹਾਂਜੀ, ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਹਾਂ ਜੀ, ਸੂਟ ਦੀ ਕਢਾਈ ਕਰਨ ਲੱਗੇ ਹਾਂ। ਪਹਿਲਾਂ ਆਪਾਂ ਤੁਹਾਡੀ ਸਲਾਹ ਲੈਣ ਲੱਗੇ ਹਾਂ ਵੀ ਦੱਸੋ ਆਹ ਵਾਲੇ ਕਲਰ ਕਿਵੇਂ ਲੱਗਣਗੇ ਇਸ ਸੂਟ ਤੇ। ਇਹਨਾਂ ਦੋ ਕਲਰਾਂ ਨਾਲ ਫਲਾਵਰ ਬਣਨਗੇ ਤੇ ਇਹਨਾਂ ਨਾਲ ਬਣਨਗੀਆਂ ਪੱਤੀਆਂ। ਇਹ ਸੂਟ ਤੋਂ ਥੋੜਾ ਜਿਹਾ ਡਾਰਕ ਹੈ। ਆ ਦੇਖੋ, ਪਲੀਜ਼ ਦੱਸਿਓ ਤੇ ਕਿਵੇਂ ਇਹ ਕਲਰ ਲੱਗਣਗੇ ਤੇ ਕਿਹੜੇ ਟਾਂਕੇ ਨਾਲ ਕੱਢਾਂ, ਕਿਉਂਕਿ ਛਿੰਦੀ ਬੂਟੀ ਦਾ ਤਾਂ ਮੈਂ ਪਹਿਲਾਂ ਹੀ ਕੱਢ ਲਿਆ ਆਪਦਾ ਇੱਕ ਸੂਟ, ਪੱਥਰ ਟਾਂਕੇ ਦਾ ਵੀ ਕੱਢ ਲਿਆ। ਹੁਣ ਤੁਸੀਂ ਦੱਸਿਓ ਵੀ ਕਿਹੜੇ ਟਾਂਕੇ ਦਾ ਮੈਂ ਸੂਟ ਕੱਢਾਂ, ਇਹ ਕਿਹੜੇ ਤੋਪੇ ਨਾਲ ਕੱਢਾਂ, ਮੱਖੀ ਤੋਪੇ ਨਾਲ ਕੱਢਾਂ ਜਾਂ ਕਿਸੇ ਹੋਰ ਨਾਲ, ਤੇ ਦੱਸਿਓ ਜ਼ਰੂਰ ਆਪਦੀ ਰਾਏ। ਤੇ ਕਲਰ ਕਿਵੇਂ ਲੱਗਣਗੇ ਉੱਤੇ ਇਹ ਵੀ ਦੱਸਿਓ। ਤੁਹਾਡੇ ਕਲਰ ਕਮੈਂਟ ਪੜ੍ਹ ਕੇ ਫੇਰ ਹੀ ਮੈਂ ਸੂਟ ਸਟਾਰਟ ਕਰੂੰਗੀ। ਹਜੇ ਮੈਂ ਇਹਨੂੰ ਟਰੇਸ ਕਰਨਾ ਤੇ ਮੈਨੂੰ ਇਹ ਕਲਰ ਠੀਕ ਠੀਕ ਜਿਹੇ ਲੱਗ ਰਹੇ ਆ। ਤੁਸੀਂ ਜ਼ਰੂਰ ਦੱਸਿਓ ਵੀ ਕਿਵੇਂ ਲੱਗਣਗੇ। ਮੈਂ ਤੁਹਾਡੇ ਕਮੈਂਟਾਂ ਦੀ ਵੇਟ ਕਰੂੰਗੀ ਤੇ ਉਸ ਤੋਂ ਬਾਅਦ ਮੈਂ ਇਹਨੂੰ ਫਿਰ ਕਢਾਈ ਕਰੂੰਗੀ ਇਹਦੇ ਤੇ। ਕਿਹੜੇ ਤੋਪੇ ਦਾ ਕੱਢਾਂ ਹੁਣ? ਦੋ ਤਿੰਨ ਤੋਪੇ ਤਾਂ ਮੈਂ ਕੱਢ ਚੁੱਕੀ ਹਾਂ ਅੱਗੇ, ਸਿੰਧੀ ਵੀ ਕੱਢ ਲਈ, ਪੱਥਰ ਟਾਂਕੇ ਦਾ ਵੀ ਕੱਢ ਲਿਆ ਇੱਕ, ਤੇ ਕੱਚੀ ਸਿੰਧੀ ਸ਼ੇਡ ਵਗੈਰਾ ਸਾਰੇ ਕੱਢੇ ਆ। ਸਮਝ ਨਹੀਂ ਆਉਂਦਾ, ਕੋਈ ਨਵਾਂ ਤੋਪਾ ਆਇਆ ਤਾਂ ਪਲੀਜ਼ ਦੱਸਿਓ ਤੁਸੀਂ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਦੇਖੋ, ਇਹ ਹੈ ਜੀ ਕਾਟਨ ਬਰਬਰੀ ਦਾ ਸੂਟ ਹੈ ਤੇ ਥ੍ਰੈਡ ਹੈਗਾ ਐਂਕਰ ਦਾ। ਪਲੀਜ਼ ਦੱਸਿਓ ਮੇਰੀਆਂ ਭੈਣਾਂ, ਜੋ ਵੀ ਮੇਰੀਆਂ ਭੈਣਾਂ hand work ਕਰਦੀਆਂ, ਜੋ ਕਢਾਈ ਕਰਦੀਆਂ, ਤੇ ਨਾਲੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਫਿਰ ਆਪਾਂ ਕਢਾਈ ਦੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਅੱਗੇ ਮੈਂ ਜਿਹੜੇ ਸੂਟ ਕੱਢੇ ਉਹਨਾਂ ਦੀ ਵੀਡੀਓ ਵੀ ਮੈਂ ਪਾਈ ਹੋਈ ਆ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।